ਹਾਂਜੀ ਐਸਪੀ ਸਾਹਿਬ ਕੀ ਇੱਕ ਮਾਮਲਾ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ 'ਚ ਰੱਖੀ ਹੈ ਜਤਿੰਦਰ ਕੁਮਾਰ ਉਰਫ सोनू ਬਲਾਲੋ ਪਿੰਡ ਡਿਸਟ੍ਰਿਕਟ ਕਪੂਰਥਲਾ ਸਬਡਿਵੀਜ਼ਨ ਫਗਵਾੜਾ ਦਾ ਰਹਿਣ ਵਾਲਾ ਬਲਾਲੋ ਪਿੰਡ ਤੋਂ ਪਿਛਲੇ ਦਿਨਾਂ 'ਚ ਜਿਹੜਾ ਹੈਗਾ ਇਹਨੇ ਦੋ ਤਿੰਨ ਕ੍ਰਾਈਮ ਫਗਵਾੜਾ ਸਬਡਿਵੀਜ਼ਨ 'ਚ ਕੀਤੇ ਸੀਗੇ ਇੱਕ ਦਿਆਲ ਚੰਦ ਨਾਮ ਦਾ ਵਿਅਕਤੀ ਸੀਗਾ ਪਹਿਲਾਂ ਤਾਂ ਉਹਦੇ ਪਿੰਡ ਉਹਦੀ ਕੁੱਟਮਾਰ ਕੀਤੀ ਉਸ ਤੋਂ ਬਾਅਦ ਜਦੋਂ ਉਹਨੂੰ ਸਿਵਲ ਹਸਪੀਟਲ 'ਚ ਐਡਮਿਟ ਕਰਵਾਇਆ ਗਿਆ ਤਾਂ सोनू ਤੇ ਇਹਦੇ ਨਾਲ ਦੇ ਸਾਥੀਆਂ ਨੇ ਆ ਕੇ ਜਿਹੜਾ ਸਿਵਲ ਹਸਪੀਟਲ 'ਚ ਕਾਫੀ ਗੁੰਡਾਗਰਦੀ ਕੀਤੀ ਤੇ ਹਸਪੀਟਲ ਦੀ ਵੀ ਤੋੜਪਾਂ ਕੀਤੀ ਫਗਵਾੜਾ ਸਬ ਡਿਵੀਜ਼ਨ ਚ ਇਹਦੇ ਅਗੇਂਸਟ ਤਿੰਨ ਐਫਆਈਆਰ ਚ ਸੀ ਇਹਦੀ ਅਰੈਸਟ ਪਾਈ ਆ ਇਸ ਤੋਂ ਇਲਾਵਾ ਜਿਹੜਾ ਬਾਕੀ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ ਚ ਇਹਦੇ ਅਗੇਂਸਟ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 13 ਕੇਸ ਰਜਿਸਟਰਡ ਹੈ ਜਿਨ੍ਹਾਂ ਚ ਮਰਡਰ ਕੇਸ ਹੈ ਤੇ ਲੁੱਟ-ਖੋਹਾਂ ਦੇ ਕੇਸ ਰਜਿਸਟਰਡ ਹੈਗੇ ਇਸ ਦੇ ਖਿਲਾਫ ਇਹਦੇ ਨਾਲ ਜਿਹੜੇ ਬਾਕੀ ਸਾਥੀ ਸੀਗੇ ਅ ਪੰਜ ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਤੇ ਜੋ ਵੀ ਲੜਾਈ ਝਗੜੇ ਦਾ ਸਮਾਨ ਜਾਂ ਗੱਡੀ 'ਚ ਕ੍ਰਾਈਮ ਕਰਦੇ ਸੀਗੇ ਉਹ ਉਹ ਸੀ ਰਿਕਵਰ ਕੀਤਾ। ਲੜਾਈ ਹੋਣ ਦਾ ਕਾਰਨ ਕੀ ਹੈ ਜੀ? ਲੜਾਈ ਆਪਣੇ ਕੋਈ ਪਰਸਨਲ ਰੰਜਿਸ਼ ਜੀ ਵਿਅਕਤੀ ਨਾਲ ਵੀ ਰੱਖਦਾ ਤੇ ਨਾਲ ਆਪਣੇ ਜਿਹੜੇ ਲੜਕੇ ਹੈਗੇ ਆ ਜਿੰਨਾਂ ਤੋਂ ਪਛੂਛ ਦੌਰਾਨ ਇਹ ਕੱਲ੍ਹ ਸਾਹਮਣੇ ਆਈ ਆ ਕਿ ਉਹਨਾਂ ਨੂੰ ਇਹ ਨਾਲ ਲੈ ਕੇ ਕੋਈ ਆਪਣੀ ਜਿਹੜੀਆਂ ਵੀ ਉਹਦੇ ਪਰਸਨਲ ਨਾਲ ਕਿਸੇ ਨਾਲ ਵੀ ਜਿਹਦੇ ਨਾਲ ਲੜਾਈ ਝਗੜਾ ਕਰਦਾ ਜਾਂ ਰੁਟਾ ਭਵਾ ਕਰਦੇ ਹੈਗੇ ਆ ਤਾਂ ਉਹ ਪਰਸਨਲ ਰੰਜਿਸ਼ ਕਰਕੇ ਹੀ ਇਹ ਲੜਾਈ ਕਰਦੇ ਆ। ਮੈਮ ਕਿੰਨਾ ਟਾਈਮ ਹੋ ਗਿਆ ਜਿਹੜਾ ਹਸਪੀਟਲ ਤੇ ਲੜਾਈ ਹੋਈ ਸੀ? ਜੁਲਾਈ ਮਾਰਚ ਜੁਲਾਈ ਚ ਹੋਈ ਸੀ ਤੇ ਕਿੱਥੇ ਰਹੀ ਇੰਨਾ ਟ ਸਮਾਂ ਆ ਗਿਆ? ਤੇ ਫਗਵਾੜਾ ਸਬ-ਡਿਵੀਜ਼ਨ ਦੀ ਪੁਲਿਸ ਮਹੱਤਤਵ ਨਾਲ ਇਸ ਥੈਟੀ ਨਾਲ ਇਹਦੇ ਤੇ ਪਿੱਛੇ ਲੱਗੀ ਹੋਈ ਸੀ ਕਾਫੀ ਲੰਬੇ ਸਮੇਂ ਤੋਂ ਸਾਡੇ ਐਸਐਸਪੀ ਸਾਹਿਬ ਗੌਰਵ ਪੂਰਾਜੀਤ ਸਾਹਿਬ ਨੂੰ ਵੱਲੋਂ ਇੱਕ ਸਪੈਸ਼ਲ ਟੀਮ ਬਣਾਈ ਗਈ ਸੀ ਜਿਹੜੀ ਇਹਦੇ ਮਗਰ ਅਸੀਂ ਰੈਕੀ ਕਰਨ ਲਈ ਛੱਡੇ ਹੋਏ ਸੀ ਆਪਣੇ ਪੁਲਿਸ ਮੁਲਾਜ਼ਮ ਤੇ ਕਾਫੀ ਦਿਨਾਂ ਤੋਂ ਇਹ ਜਿਹੜਾ ਹੈਗਾ ਉਹਦਾ ਅਸੀਂ ਪਿੱਛਾ ਕਰਦੇ ਹੋਏ ਇਹਨੂੰ ਅਸੀਂ ਤਿੰਨ ਦਿਨ ਪਹਿਲਾਂ ਅਸੀਂ ਇਹਨੂੰ ਅਰੈਸਟ ਕੀਤਾ ਮੈਮ ਲੋਕਲ ਮਤਲਬ ਫਗਵਾੜੇ ਹੀ ਜ਼ਿਆਦਾ ਰਿਹਾ ਕਿ ਬਾਹਰ ਕਿਤੇ ਫਗੜੇ ਤੋਂ ਬਾਹਰ ਬੜਾ ਸਬਡੀਵਿਜ਼ਨ ਤੋਂ ਭੱਜਿਆ ਆਇਆ ਸੀ ਜਦੋਂ ਵੀ ਇਹ ਲਾਸਟ ਵਾਰ ਇੱਕ ਕ੍ਰਾਈਮ ਕਰਕੇ ਗਿਆ 10 ਸਤੰਬਰ ਨੂੰ ਉਸ ਤੋਂ ਬਾਅਦ ਅਸੀਂ ਪ੍ਰੋਪਰ ਟੀਮ ਨੇ ਇਹਦੇ ਤੇ ਵਰਕ ਕੀਤਾ ਤੇ ਇਹਨੂੰ ਅਸੀਂ ਅਰੈਸਟ ਕੀਤਾ ਕਿਵੇਂ ਮਾਹ ਹਥਿਆਰ ਕੀ ਕੀ ਬਰਬੰਦ ਹੋਇਆ ਇਹਨਾਂ ਕੋਲ ਲੜਾਈਆਂ ਝਗੜਿਆਂ ਚ ਜਿਹੜੀ ਵਰਤੋਂ ਵਿੱਚ ਲੈ ਕੇ ਹੁੰਦੇ ਆ ਕਪਾਨਾ ਵਗੈਰਾ ਜਾਂ ਬੀਸਬਾਲ ਵਗੈਰਾ ਉਸ ਤਰ੍ਹਾਂ ਦਾ ਅਸੀਂ ਇਹਦੇ ਤੋਂ ਮਟੀਰੀਅਲ ਰਕਬਾ ਜੇ ਵੀ ਕੁੱ ਇਹ ਸੇਵਾ ਦਾ ਹਸਪਤਾਲ ਦੇ ਵਿੱਚ ਘੁੱਟ ਮਾਰ ਹੋਈ ਆ ਵਿਆਹ ਸੰਦੇ ਵਿਆਹ ਚੰਦ ਜੀ ਕੋਈ ਉਹ ਕਿੱਥੇ ਦੇ ਰਹਿਣ ਵਾਲੇ ਸੀ ਵਿਆਹ ਫਰਵਾੜਾ ਸਬ ਡਿਵੀਜ਼ਨ ਦੇ ਵਿੱਚ ਸਦਰ ਖਾਣਾ ਪੁਲਿਸ ਸਟੇਸ਼ਨ ਹੈਗਾ ਉਹ ਉਸ ਏਰੀਆ ਦੇ ਰਹਿਣ ਵਾਲੇ ਮੈਡਮ ਇਹਦੀ ਰੈਸਟ ਕਿੱਥੇ ਪਾਈ ਗਈ ਉਹਦੀ ਅਰੈਸਟ ਸਾਨੂੰ ਜਿਹੜਾ ਹੈਗਾ ਜਦੋਂ ਅਸੀਂ ਆਪਣੀ ਟੀਮ ਪਿੱਛੇ ਦਾ ਪਿੱਛਾ ਕਰਨ ਲਈ ਛੱਡੀ ਹੋਈ ਸੀਗੀ ਤਾਂ ਜਲੰਧਰ ਦੇ ਨੇੜੇ ਅਸੀਂ ਜਿਹੜੀ ਜਿਹੜੀ ਟੀਮ ਲੈ ਕੇ ਜਾਂਦੇ ਪੈ ਸੀ ਨਾਲ ਇਹ ਟੀਮ ਨਾਲ ਕੀ ਮਤਲਬ ਗੱਲਬਾਤ ਕਰਕੇ ਲੈ ਕੇ ਜਾਂਦੇ ਸਾਹਮਣੇ ਆਇਆ ਕੁਝ ਵੀ ਟੀਮ ਨੂੰ ਜਿਹੜੇ ਵੀ ਲੜਕੇ ਅਸੀਂ ਨਾਲ ਕੀਤੇ ਹੈਗੇ ਉਹ ਕਹਿ ਰਹੇ ਸੀਗੇ ਕਿ ਅਸੀਂ ਸਾਨੂੰ ਇਹ ਆਪਣੇ ਨਾਲ ਜ਼ਬਰਦਸਤੀ ਵੀ ਰੱਖਣਾ ਹੈਗਾ ਤੇ ਜੋ ਵੀ ਇਹ ਕੰਮ ਕਰਾਉਂਦਾ ਹੈਗਾ ਅਸੀਂ ਇਹਦੇ ਨਾਲ ਰਲਦੇ ਸੀ ਉਹਦਾ ਪਸਾਦ ਦਿੰਦੇ ਆ ਕਿੰਨੇ ਲੋਕ ਹੁਣ ਤੱਕ ਟੋਟਲ ਫੜੇ ਆ ਜੀ 6 ਦੀ ਅਰੈਸਟ ਪਾ ਚੁੱਕੀਆਂ ਅਸੀਂ 5 6 ਦੇ ਨਾਲ ਕੀ ਕਰਦੇ ਉਹ ਪੇਸ਼ੇ ਤੋਂ ਕੀ ਕਰਦੇ ਆਗੇ ਲੋਕਲ ਇਸ ਏਰੀਆ ਦੇ ਨਾਲ ਦੇ ਇਹਦੇ ਨੌਨੀ ਆ ਇੱਕ ਇਹਦਾ ਅਜੇ ਰਿਲੇਟਿਵ ਹੀ ਆ ਲੜਕਾ ਜਿਹੜਾ ਇਹਦੇ ਨਾਲ ਕੰਮ ਕਰਦਾ ਜਿਹੜਾ ਸੋਨੂ ਮੈਡਮ ਇਹ ਕੀ ਕਰਦਾ ਰਿਹਾ ਹੁਣ ਤੱਕ ਸਾਹਮਣੇ ਆਇਆ ਕੁਛ ਪਹਿਛੇ ਤੋਂ ਕੀ ਕਰਦਾ ਸੀ ਪੇਸ਼ੇ ਤੋਂ ਤਾਂ ਬੇਸਿਕਲੀ ਬਿੱਲ ਆਈ ਹੈ ਤੇ ਘਰੋਂ ਭੱਜਿਆ ਹੋਇਆ ਹੈ ਠੀਕ ਹੈ ਜੋ ਵੀ ਲੜਾਈਆਂ ਝੋੜੀਆਂ ਸੀ ਜਿੱਥੇ ਵੀ ਵੰਟਡ ਸੀਗਾ ਉੱਥੇ ਵੀ ਜਿੱਥੋਂ ਕ੍ਰਾਈਮ ਕਰਕੇ ਭੱਜਦਾ ਸੀਗਾ ਉਹ ਬੇਸਾਂ ਜੇ ਇਹਨਾਂ ਦੀ ਇਹਦੀ ਮੋਸਟਲੀ ਅਰੈਸਟ ਪੈ ਚੁੱਕੀ ਹੈ ਤੇ ਟ੍ਰਾਇਲ ਚੱਲ ਰਹੀ ਹੈ ਇਹਦੇ ਨੇਸਟ ਤੇ ਕਿੰਨੇ ਮਾਮਲੇ ਦਰਜ ਹੁੰਤੇ ਗਏ ਹੋਏ ਆ ਜੀ ਹੁਣ ਤੱਕ ਇਹਦੇ ਅਗੇਂਸਟ 13 ਜਿਹੜੇ ਮੁਕੱਦਮੇ ਹੈਗੇ ਰਜਿਸਟਰ ਹੋਲੇ ਪਏ ਗਏ ਤੇ ਜਿਹੜਾ ਹੁਣ ਆਪਾਂ ਕੀ ਕਾਰਵਾਈ ਕੀਤੀ ਹੈ ਜੀ ਹੁਣ ਅਸੀਂ ਇਹਦੀ ਅਰੈਸਟ ਕੀਤੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਠੀਕ ਹੈ ਜੀ